ਹਾਂ, ਨਾਮ ਤੁਹਾਡਾ?
ਵੀਰੂ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਲਾਧੂਕਾ।
ਜੋ ਅੱਜ ਰਾਸ਼ਨ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਜੋ ਰਾਸ਼ਨ ਵੰਡਿਆ ਜਾ ਰਿਹਾ ਹੈ, ਪਿੰਡ ਲਾਧੂਕਾ ਅਨਾਜ ਮੰਡੀ ਦੇ ਵਿੱਚ ਰਾਸ਼ਨ ਵੰਡਿਆ ਜਾ ਰਿਹਾ ਹੈ। ਹੜ੍ਹ ਪੀੜਤਾਂ ਵਾਸਤੇ ਜਿਹੜਾ ਰਾਸ਼ਨ ਪਹੁੰਚਿਆ ਹੈ, ਇਹ ਐਮਐਲਏ ਨਰਿੰਦਰਪਾਲ ਸਿੰਘ ਸਵਨਾ ਵੱਲੋਂ, ਉਹਨਾਂ ਵੱਲੋਂ ਰਾਸ਼ਨ ਪਹੁੰਚਾਇਆ ਗਿਆ ਹੈ। ਅਸੀਂ ਜਿੰਨੇ ਵੀ ਇੱਥੇ ਹੜ੍ਹ ਪੀੜਤ ਆਏ ਨੇ, ਸਾਰਿਆਂ ਨੂੰ ਇਹ ਰਾਸ਼ਨ ਵਧੀਆ ਤਰੀਕੇ ਨਾਲ ਵੰਡ ਰਹੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਤੇ ਐਮਐਲਏ ਨਰਿੰਦਰਪਾਲ ਸਿੰਘ ਸਵਨਾ ਦਾ, ਜਿਨ੍ਹਾਂ ਨੇ ਇਹਨਾਂ ਹੜ੍ਹ ਪੀੜਤਾਂ ਦਾ ਖਿਆਲ ਰੱਖਿਆ ਤੇ ਰਾਸ਼ਨ ਇਹਨਾਂ ਤੱਕ ਪਹੁੰਚ ਕੀਤੀ।
ਰਾਸ਼ਨ ਜਿਹੜਾ ਪੱਕਿਆ ਹੈ ਜਾਂ?
ਇਹ ਰਾਸ਼ਨ ਸੁੱਕਾ ਜੀ।
ਸੁੱਕਾ ਰਾਸ਼ਨ ਹੀ ਹੈ?
ਹਾਂਜੀ, ਜਿਵੇਂ ਬਿਸਕਟ ਵਗੈਰਾ ਤੇ ਹੋਰ ਇਸ ਤਰ੍ਹਾਂ ਦਾ ਜੀ।
ਜੀ, ਜਿਸ ਤਰ੍ਹਾਂ ਗੱਲ ਕਰ ਲਈ ਕਿ ਮਾਲ ਪਸ਼ੂ ਦਾ ਜਿਹੜਾ ਕਿਸ ਤਰ੍ਹਾਂ ਦਾ?
ਮਾਲ ਪਸ਼ੂ ਦਾ ਵੀ ਇੱਥੇ ਜੀ ਸਮਾਜ ਸੇਵੀ ਵੀ ਜਿਹੜੇ ਇੱਥੇ ਚਾਰਾ ਪਹੁੰਚਾ ਰਹੇ ਹਨ, ਤਾਂ ਸਰਕਾਰ ਵੱਲੋਂ ਜਿੰਨਾ ਵੀ ਹੈ ਸਹਾਇਤਾ ਕੀਤੀ ਜਾ ਰਹੀ ਹੈ। ਅਸੀਂ ਸਾਰਿਆਂ ਦਾ, ਸਮਾਜ ਸੇਵੀ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਹਨਾਂ ਹੜ੍ਹ ਪੀੜਤਾਂ ਦਾ ਖਿਆਲ ਰੱਖ ਰਹੇ ਨੇ। ਇਹਨਾਂ ਦਾ ਪਸ਼ੂਆਂ ਦਾ ਵੀ ਚਾਰਾ ਜਿਹੜਾ ਇੱਥੇ ਪਹੁੰਚ ਰਿਹਾ ਹੈ ਤੇ ਜਿਹੜਾ ਹੈ ਖਾਣੇ ਦਾ ਉਹ ਵੀ ਪ੍ਰਬੰਧ ਜਿਹੜਾ ਕੀਤਾ ਜਾ ਰਿਹਾ ਹੈ। ਸਮੇਂ-ਸਮੇਂ 'ਚ ਜੇਕਰ ਲੋੜ ਪੈਂਦੀ ਹੈ ਤਾਂ ਅਸੀਂ ਸਰਕਾਰ ਨੂੰ ਜਾਂ ਸਮਾਜ ਸੇਵੀ ਨੂੰ ਮੰਗ ਕਰਦੇ ਹਾਂ ਤਾਂ ਉਹ ਇਹਨਾਂ ਤੱਕ ਜਿਹੜਾ ਰਾਸ਼ਨ ਪਹੁੰਚਾ ਦਿੰਦੇ ਨੇ।
ਜਨਤਾ ਨੂੰ ਕੀ, ਜਿਹੜੇ ਘਰਾਂ 'ਚ ਹਾਲੀ ਬੈਠੇ ਆ, ਬਾਰਿਸ਼ ਦੇ ਕਾਰਨ ਲਾ ਲਓ ਜਾਂ ਕਿਸ ਤਰ੍ਹਾਂ, ਉਹਨਾਂ ਨੂੰ ਕੀ ਮੈਸੇਜ ਦੇਣਾ?
ਸਾਡਾ ਉਹਨਾਂ ਵੱਲੋਂ ਇਹੀ ਮੈਸੇਜ ਹੈ, ਸਰਕਾਰ ਵੱਲੋਂ ਵੀ ਹੈ ਕਿ ਹੜ੍ਹ ਪੀੜਤ ਜਿਹੜੇ ਉੱਥੇ ਬੈਠੇ ਨੇ ਘਰਾਂ ਦੇ ਵਿੱਚ, ਉਹ ਉੱਥੋਂ ਉੱਠ ਕੇ ਇਹਨਾਂ ਕੈਂਪਾਂ ਦੇ ਵਿੱਚ ਆਵਣ। ਇੱਥੋਂ ਸਰਕਾਰ ਵੱਲੋਂ ਸਹੂਲਤਾਂ ਤੇ ਜਿਹੜੀਆਂ ਪ੍ਰਸ਼ਾਸਨ ਵੱਲੋਂ ਤੇ ਜਿਹੜੇ ਸਮਾਜ ਸੇਵੀ ਸਹੂਲਤਾਂ ਦੇ ਰਹੇ ਹਨ, ਕਿਉਂਕਿ ਹੜ੍ਹ ਪੀੜਤ ਜਿਹੜੇ ਨੇ ਉੱਥੇ ਪਿੱਛੇ ਪਾਣੀ ਦੇ ਵਿੱਚ ਰੁਕੇ ਰਹਿਣਗੇ, ਪਾਣੀ ਜ਼ਿਆਦਾ ਆ ਜਾਂਦਾ ਹੈ ਤਾਂ ਫਿਰ ਉਹਨਾਂ ਨੂੰ ਕੱਢਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਤਾਂ ਇਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਪਾਣੀ ਦੇ ਵਿੱਚ ਰੁਕੇ ਹੋਏ ਹਨ, ਉਹ ਆਪੋ ਆਪਣਾ ਸਮਾਨ ਲੈ ਕੇ ਇੱਥੇ ਜਿਹੜੀ ਲਾਧੂਕਾ ਅਨਾਜ ਮੰਡੀ ਦੇ ਵਿੱਚ ਪਹੁੰਚਣ, ਤਾਂ ਕਿ ਜਿਹੜਾ ਉਹਨਾਂ ਦੀ ਵਧੀਆ ਜਾਨ ਮਾਲੀ ਦੀ ਨੁਕਸਾਨ ਤੋਂ ਭਰਪਾਈ ਹੋ ਸਕੇ, ਜਾਨ ਬਚ ਸਕੇ।
ਜਾਨ ਦੀ ਗੱਲ ਕੀਤੀ ਹੈ, ਪਾਣੀ ਦਾ ਇਸ ਟਾਈਮ ਕੀ
ਪਾਣੀ ਵੱਧ ਰਿਹਾ ਜੀ। ਸਮੇਂ ਸਮੇਂ ਜਿਵੇਂ ਰਿਪੋਰਟ ਮਿਲਦੀ ਹੈ ਵੀ ਪਾਣੀ ਹੋਰ ਵੱਧਦਾ ਜਾ ਰਿਹਾ।
2023 ਚ ਪਾਣੀ ਆਇਆ ਸੀ, ਉਸ ਨੂੰ ਲਗਭਗ ਘੱਟ ਹੈ ਜਾਂ ਵੱਧ?
ਉਹਦੇ ਨਾਲ ਵੱਧ ਹੋ ਰਿਹਾ ਜੀ।
ਕਿੰਨਾ ਕੁ?
ਰਿਪੋਰਟਾਂ ਮੁਤਾਬਕ ਵੱਧ ਹੈ ਜੀ। ਜਿਵੇਂ ਜਿਵੇਂ ਅੱਗੇ ਹੋਰ ਪਾਣੀ ਤੇਜ਼ ਆਈ ਜਾਂਦਾ ਹੈ ਤਾਂ ਪਾਣੀ ਉਸ ਤੋਂ ਵੱਧ ਜਾਏਗਾ। ਲੱਗਦਾ ਹੈ ਜੀ ਵੀ 88 ਵਾਲਾ ਪਾਣੀ ਜਿਹੜਾ ਆਇਆ ਸੀ, ਉਹਦੇ ਮੁਤਾਬਕ ਉਸ ਤਰ੍ਹਾਂ ਆਵੇਗਾ ਜੀ। ਬਾਕੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਾਣੀ ਦਾ ਕੰਟਰੋਲ ਹੋਵੇ, ਪਾਣੀ ਘਟੇ, ਤਾਂ ਸਾਰੇ ਜਿਹੜੇ ਲੋਕ ਨੇ ਇਹ ਆਪੋ ਆਪ ਥਾਂ ਤੇ ਵਧੀਆ ਤਰੀਕੇ ਨਾਲ ਜਾ ਕੇ ਵਸੇਰਾ ਕਰ ਸਕਣ।